हाँ, कोई बात नहीं, आज तो खाकी वाला डे था।
ਅ, ਪਾਕਿਸਤਾਨ ਲਗਾਤਾਰ ਕੋਸ਼ਿਸ਼ਾਂ ਕਰਦਾ ਆ ਰਿਹਾ ਕਿ ਸਾਡੇ ਬਾਰਡਰ ਏਰੀਆ ਦੇ ਵਿੱਚ ਡਰੋਨ ਰਾਹੀਂ ਜਿੱਥੇ ਡਰੋਨ ਭੇਜੇਦਾ, ਉੱਥੇ ਨਾਲ ਦੀ ਨਾਲ ਜਿਹੜੀ ਹੈਰੋਇਨ ਜਾਂ ਜਿਹੜੇ ਨਸ਼ੇ ਦੇ ਸਮਾਨ ਆ ਉਹ ਭੇਜ ਰਿਹਾ, ਤਾਂ ਕਿ ਪੰਜਾਬੀਅਤ ਨੂੰ ਅ, ਜਿਹੜਾ ਵਾ ਬਰਬਾਦ ਕੀਤਾ ਜਾ ਸਕੇ। ਪਰੰਤੂ BSF ਤੇ Punjab Police ਜਿਹੜੀ ਆ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਅੱਜ ਵੀ ਜੇ ਇੱਕ ਬਾਈ ਦਸ ਨੂੰ ਜਿਹੜੀ ਇੱਕ ਡਰੋਨ ਐਕਟੀਵਿਟੀ ਮੀਆਂਵਾਲ ਏਰੀਆ ਦੇ ਵਿੱਚ ਹੋਈ ਸੀਗੀ, ਉਸ ਸੰਬੰਧੀ ਲਗਾਤਾਰ ਜਿਹੜੀ ਇਨਫੋਰਮੇਸ਼ਨ BSF ਤੇ Punjab Police ਨੂੰ ਪ੍ਰਾਪਤ ਹੋ ਰਹੀ ਸੀ। ਅੱਜ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ। ਸਾਂਝੇ ਸਰਚ ਆਪਰੇਸ਼ਨ ਦੌਰਾਨ ਜਿਹੜਾ ਇੱਕ ਡਰੋਨ ਹੈ, ਜਿਹਨੂੰ ਕੁਆਡਰਾਕਾਪਟਰ ਕਹਿੰਦੇ ਆ, made in China, D J Matrix ਦਾ ਬਣਿਆ ਹੋਇਆ। ਇਹਦੀ ਜਿਹੜੀ ਵੇਇੰਗ ਕਪੈਸਿਟੀ ਆ ਦੋ ਤੋਂ ਢਾਈ ਕਿਲੋ ਆ ਤੇ ਇਹ ਡਰੋਨ ਜਿਹੜਾ ਰਿਕਵਰ ਹੋਇਆ, Punjab Police ਤੇ BSF ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਆ। ਉੱਥੇ ਨਾਲ ਦੀ ਨਾਲ ਜਿਹੜੇ ਸਮਗਲਰਾਂ ਦੇ ਹੌਸਲੇ ਉਹ ਵੀ ਧਵਸਤ ਹੋਣਗੇ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਹੁਣ ਤੱਕ ਅ, ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਪੰਜਾਹ ਤੋਂ ਪਚਵੰਜਾ ਕਿਲੋ ਹੀਰੋਇਨ ਤੇ ਪੱਚੀ ਤੋਂ ਤੀਹ ਦੇ ਕਰੀਬ ਜਿਹੜੇ ਡਰੋਨ ਰਿਕਵਰ ਕੀਤੇ ਜਾ ਚੁੱਕੇ ਆ। ਇਦਾਂ ਹੀ ਜਿਹੜੀ ਆ BSF ਤੇ Punjab Police ਸਤਰਕ ਹੈ ਤੇ ਸਤਰਕ ਰਹੇਗੀ ਤੇ ਜਿਹੜੇ ਸਮਗਲਰਾਂ ਦੇ, ਚਾਹੇ ਪਾਰ ਬੈਠੇ ਸਮਗਲਰ ਨੇ, ਚਾਹੇ ਜਿਹੜੇ ਸਾਡੀਆਂ ਇੱਥੋਂ ਦੀਆਂ ਕਾਲੀਆਂ ਭੇਡਾਂ ਉਹਨਾਂ ਸਮਗਲਰਾਂ ਦੇ ਨਾਲ ਰਲੀਆਂ ਹੋਈਆਂ ਨੇ, ਉਹਨਾਂ ਦੇ ਅਸੀਂ ਇਰਾਦਿਆਂ ਨੂੰ, ਉਹਨਾਂ ਦੇ ਅਸੀਂ ਕੰਮਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ।
हाँ, कोई बात नहीं, आज तो खाकी वाला डे था।
ਅ, ਪਾਕਿਸਤਾਨ ਲਗਾਤਾਰ ਕੋਸ਼ਿਸ਼ਾਂ ਕਰਦਾ ਆ ਰਿਹਾ ਕਿ ਸਾਡੇ ਬਾਰਡਰ ਏਰੀਆ ਦੇ ਵਿੱਚ ਡਰੋਨ ਰਾਹੀਂ ਜਿੱਥੇ ਡਰੋਨ ਭੇਜੇਦਾ, ਉੱਥੇ ਨਾਲ ਦੀ ਨਾਲ ਜਿਹੜੀ ਹੈਰੋਇਨ ਜਾਂ ਜਿਹੜੇ ਨਸ਼ੇ ਦੇ ਸਮਾਨ ਆ ਉਹ ਭੇਜ ਰਿਹਾ, ਤਾਂ ਕਿ ਪੰਜਾਬੀਅਤ ਨੂੰ ਅ, ਜਿਹੜਾ ਵਾ ਬਰਬਾਦ ਕੀਤਾ ਜਾ ਸਕੇ। ਪਰੰਤੂ BSF ਤੇ Punjab Police ਜਿਹੜੀ ਆ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਅੱਜ ਵੀ ਜੇ ਇੱਕ ਬਾਈ ਦਸ ਨੂੰ ਜਿਹੜੀ ਇੱਕ ਡਰੋਨ ਐਕਟੀਵਿਟੀ ਮੀਆਂਵਾਲ ਏਰੀਆ ਦੇ ਵਿੱਚ ਹੋਈ ਸੀਗੀ, ਉਸ ਸੰਬੰਧੀ ਲਗਾਤਾਰ ਜਿਹੜੀ ਇਨਫੋਰਮੇਸ਼ਨ BSF ਤੇ Punjab Police ਨੂੰ ਪ੍ਰਾਪਤ ਹੋ ਰਹੀ ਸੀ। ਅੱਜ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ। ਸਾਂਝੇ ਸਰਚ ਆਪਰੇਸ਼ਨ ਦੌਰਾਨ ਜਿਹੜਾ ਇੱਕ ਡਰੋਨ ਹੈ, ਜਿਹਨੂੰ ਕੁਆਡਰਾਕਾਪਟਰ ਕਹਿੰਦੇ ਆ, made in China, D J Matrix ਦਾ ਬਣਿਆ ਹੋਇਆ। ਇਹਦੀ ਜਿਹੜੀ ਵੇਇੰਗ ਕਪੈਸਿਟੀ ਆ ਦੋ ਤੋਂ ਢਾਈ ਕਿਲੋ ਆ ਤੇ ਇਹ ਡਰੋਨ ਜਿਹੜਾ ਰਿਕਵਰ ਹੋਇਆ, Punjab Police ਤੇ BSF ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਆ। ਉੱਥੇ ਨਾਲ ਦੀ ਨਾਲ ਜਿਹੜੇ ਸਮਗਲਰਾਂ ਦੇ ਹੌਸਲੇ ਉਹ ਵੀ ਧਵਸਤ ਹੋਣਗੇ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਹੁਣ ਤੱਕ ਅ, ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਪੰਜਾਹ ਤੋਂ ਪਚਵੰਜਾ ਕਿਲੋ ਹੀਰੋਇਨ ਤੇ ਪੱਚੀ ਤੋਂ ਤੀਹ ਦੇ ਕਰੀਬ ਜਿਹੜੇ ਡਰੋਨ ਰਿਕਵਰ ਕੀਤੇ ਜਾ ਚੁੱਕੇ ਆ। ਇਦਾਂ ਹੀ ਜਿਹੜੀ ਆ BSF ਤੇ Punjab Police ਸਤਰਕ ਹੈ ਤੇ ਸਤਰਕ ਰਹੇਗੀ ਤੇ ਜਿਹੜੇ ਸਮਗਲਰਾਂ ਦੇ, ਚਾਹੇ ਪਾਰ ਬੈਠੇ ਸਮਗਲਰ ਨੇ, ਚਾਹੇ ਜਿਹੜੇ ਸਾਡੀਆਂ ਇੱਥੋਂ ਦੀਆਂ ਕਾਲੀਆਂ ਭੇਡਾਂ ਉਹਨਾਂ ਸਮਗਲਰਾਂ ਦੇ ਨਾਲ ਰਲੀਆਂ ਹੋਈਆਂ ਨੇ, ਉਹਨਾਂ ਦੇ ਅਸੀਂ ਇਰਾਦਿਆਂ ਨੂੰ, ਉਹਨਾਂ ਦੇ ਅਸੀਂ ਕੰਮਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ।
हाँ, कोई बात नहीं, आज तो खाकी वाला डे था।
ਅ, ਪਾਕਿਸਤਾਨ ਲਗਾਤਾਰ ਕੋਸ਼ਿਸ਼ਾਂ ਕਰਦਾ ਆ ਰਿਹਾ ਕਿ ਸਾਡੇ ਬਾਰਡਰ ਏਰੀਆ ਦੇ ਵਿੱਚ ਡਰੋਨ ਰਾਹੀਂ ਜਿੱਥੇ ਡਰੋਨ ਭੇਜੇਦਾ, ਉੱਥੇ ਨਾਲ ਦੀ ਨਾਲ ਜਿਹੜੀ ਹੈਰੋਇਨ ਜਾਂ ਜਿਹੜੇ ਨਸ਼ੇ ਦੇ ਸਮਾਨ ਆ ਉਹ ਭੇਜ ਰਿਹਾ, ਤਾਂ ਕਿ ਪੰਜਾਬੀਅਤ ਨੂੰ ਅ, ਜਿਹੜਾ ਵਾ ਬਰਬਾਦ ਕੀਤਾ ਜਾ ਸਕੇ। ਪਰੰਤੂ BSF ਤੇ Punjab Police ਜਿਹੜੀ ਆ ਬਾਰਡਰ ਦੇ ਉੱਤੇ ਪੂਰੀ ਤਰ੍ਹਾਂ ਸਤਰਕ ਤੇ ਚੁਕੰਨੀ ਹੈ। ਅੱਜ ਵੀ ਇੱਕ ਬਾਈ ਦਸ ਨੂੰ ਜਿਹੜੀ ਇੱਕ ਡਰੋਨ ਐਕਟੀਵਿਟੀ ਮੀਆਂਵਾਲ ਏਰੀਆ ਦੇ ਵਿੱਚ ਹੋਈ ਸੀਗੀ, ਉਸ ਸੰਬੰਧੀ ਲਗਾਤਾਰ ਜਿਹੜੀ ਇਨਫੋਰਮੇਸ਼ਨ BSF ਤੇ Punjab Police ਨੂੰ ਪ੍ਰਾਪਤ ਹੋ ਰਹੀ ਸੀ। ਅੱਜ ਇੱਕ ਸਾਂਝਾ ਸਰਚ ਆਪਰੇਸ਼ਨ ਚਲਾਇਆ ਗਿਆ। ਸਾਂਝੇ ਸਰਚ ਆਪਰੇਸ਼ਨ ਦੌਰਾਨ ਜਿਹੜਾ ਇੱਕ ਡਰੋਨ ਹੈ, ਜਿਹਨੂੰ ਕੁਆਡਰਾਕਾਪਟਰ ਕਹਿੰਦੇ ਆ, made in China, D J Matrix ਦਾ ਬਣਿਆ ਹੋਇਆ। ਇਹਦੀ ਜਿਹੜੀ ਵੇਇੰਗ ਕਪੈਸਿਟੀ ਆ ਦੋ ਤੋਂ ਢਾਈ ਕਿਲੋ ਆ ਤੇ ਇਹ ਡਰੋਨ ਜਿਹੜਾ ਰਿਕਵਰ ਹੋਇਆ, Punjab Police ਤੇ BSF ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਆ। ਉੱਥੇ ਨਾਲ ਦੀ ਨਾਲ ਜਿਹੜੇ ਸਮਗਲਰਾਂ ਦੇ ਹੌਸਲੇ ਉਹ ਵੀ ਧਵਸਤ ਹੋਣਗੇ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਹੁਣ ਤੱਕ ਅ, ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਪੰਜਾਹ ਤੋਂ ਪਚਵੰਜਾ ਕਿਲੋ ਹੀਰੋਇਨ ਤੇ ਪੱਚੀ ਤੋਂ ਤੀਹ ਦੇ ਕਰੀਬ ਜਿਹੜੇ ਡਰੋਨ ਰਿਕਵਰ ਕੀਤੇ ਜਾ ਚੁੱਕੇ ਆ। ਇੱਦਾਂ ਹੀ ਜਿਹੜੀ ਆ BSF ਤੇ Punjab Police ਸਤਰਕ ਹੈ ਤੇ ਸਤਰਕ ਰਹੇਗੀ ਤੇ ਜਿਹੜੇ ਸਮਗਲਰਾਂ ਦੇ, ਚਾਹੇ ਪਾਰ ਬੈਠੇ ਸਮਗਲਰ ਨੇ, ਚਾਹੇ ਜਿਹੜੇ ਸਾਡੀਆਂ ਇੱਥੋਂ ਦੀਆਂ ਕਾਲੀਆਂ ਭੇਡਾਂ ਉਹਨਾਂ ਸਮਗਲਰਾਂ ਦੇ ਨਾਲ ਰਲੀਆਂ ਹੋਈਆਂ ਨੇ, ਉਹਨਾਂ ਦੇ ਅਸੀਂ ਇਰਾਦਿਆਂ ਨੂੰ, ਉਹਨਾਂ ਦੇ ਅਸੀਂ ਕੰਮਾਂ ਨੂੰ ਸਫਲ ਨਹੀਂ ਹੋਣ ਦੇਵਾਂਗੇ।